ਲਓ ਜੀ, ਆਪਾਂ ਬਣਾਈ ਹੈ ਜੀ ਸਬਜ਼ੀ ਆਲੂ ਗਾਜਰਾਂ ਦੀ। ਤੇ ਆਹ ਹਲਵਾ ਨਹੀਂ ਚੀਰਿਆ ਆਵੇ ਹਲਵੇ ਵਾਸਤੇ, ਉਹਦਾ ਲਸਣ, ਗੰਢਾ, ਪਿਆਜ਼ ਚੀਰ ਕੇ ਰੱਖ ਲਏ, ਛਿੱਲ ਕੇ ਰੱਖ ਲਏ। ਇਹਨੂੰ ਮੈਂ ਕਿਹਾ ਮੈਂ ਸ਼ਾਮਾਂ ਨੂੰ ਤੜਕਾ ਲਾ ਲੂੰਗੀ। ਗੰਢੇ ਉੱਤੋਂ ਮੈਂ ਛਿੱਲ ਚੀਰ ਲਿਆਈ ਆ, ਲਸਣ ਵੀ। ਮੈਂ ਹਲਵਾ ਅੰਦਰ ਬਹਿ ਕੇ ਚੀਰ ਲਾਂਗੇ। ਹੁਣ ਮੈਂ ਕਿਹਾ ਬਣਾ ਲੈਂਦੇ ਆਲੂ ਗਾਜਰਾਂ ਤੇ ਨਾਲ ਆਹ ਲਸਣ ਗੰਢਾ ਚੀਰ ਲਿਆਈ ਆ, ਮਿਰਚਾਂ ਧੋ ਲਿਆਈ ਆ। ਤੇ ਮੈਂ ਕਿਹਾ ਜੋਧ ਹਲਵਾ ਨਹੀਂ ਖਾਣਾ, ਤੇ ਮੈਂ ਕਿਹਾ ਨਾਲ ਰਾਇਤਾ ਪਾ ਦਿੰਨੇ, ਉਹ ਦੂਜਾ, ਸੌਰੀ, ਮੁੰਗਰਾ ਪਾ ਦਿੰਨੇ ਦਹੀਂ 'ਚ, ਮੱਠਾ ਜਿਹਾ ਲੂਣ ਮਿਰਚ ਪਾ ਕੇ, ਤੇ ਜੋਧੇ ਨੂੰ ਬਣਾ ਦਿੰਨੇ ਆਲੂ ਗਾਜਰਾਂ ਦੀ ਸਬਜ਼ੀ, ਨਾਲੇ ਹੁਣ ਖਾ ਲੂਗਾ, ਨਾਲੇ ਸ਼ਾਮਾਂ ਨੂੰ। ਤੇ ਆਪਾਂ ਬਣਾ ਲੈਂਦੇ ਆ, ਬਣਾ ਲਾਂਗੇ ਹਲਵਾ, ਕਿਉਂਕਿ ਆਪਾਂ ਤੇ ਲਿਆਏ ਆ, ਨਾਲੇ ਘਰ ਦਾ ਹਲਵਾ, ਇਹ ਕਿਹੜਾ ਮੁੱਲ ਦਾ ਵਾ। ਹੁਣ ਆਪਾਂ ਲਾ ਲਈਏ ਗਾਜਰਾਂ ਨੂੰ ਤੜਕਾ। ਸਾਰੇ ਭੈਣ ਭਰਾ ਰਲ ਮਿਲ ਕੇ ਪ੍ਰਸ਼ਾਦਾ ਛਕੀਏ। ਲਓ ਜੀ। ਤੇ ਜਿਹੜੇ ਭੈਣ ਭਰਾ ਨਵੇਂ ਆਏ ਚੈਨਲ ਤੇ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਲਾਈਕ, ਸ਼ੇਅਰ, ਕਮੈਂਟ ਕਰਿਓ, ਵੱਧ ਤੋਂ ਵੱਧ ਚੈਨਲ ਨੂੰ ਸਪੋਰਟ ਕਰੋ। ਤੇ ਚਲੋ ਜੀ, ਆਪਾਂ ਲਾ ਲਈਏ ਤੜਕਾ। ਦੇਗੀ ਮਿਰਚ ਤੇ ਖਤਮ ਹੋਈ ਆ। ਆਹ ਬਾਕੀ ਸਮਾਨ ਹੈਗਾ, ਜਿੰਨਾ ਕੁ ਹੈਗਾ ਆਪਾਂ ਪਾ ਲੈਂਦੇ ਆ। ਬਣਾਉਣਾ ਤਾਂ ਹੈਗਾ ਹਲਵਾ, ਆਪਾਂ ਸ਼ਾਮਾਂ ਨੂੰ ਬਣਾਵਾਂਗੇ। ਲਾਈਏ ਆਪਾਂ ਤੜਕਾ ਗਾਜਰਾਂ ਦੀ ਸਬਜ਼ੀ ਨੂੰ। ਲਓ ਜੀ, ਤੇਲ ਆਪਣਾ ਹੋ ਗਿਆ ਗਰਮ। ਹੁਣ ਆਪਾਂ ਇਹ 'ਚ ਪਾ ਲਈਏ ਪਿਆਜ਼। ਆਪਾਂ ਸਬਜ਼ੀ ਅੱਜ ਪਤੀਲੇ 'ਚ ਹੀ ਬਣਾਉਣੀ, ਨਾ ਆਪਾਂ ਬਣਾਉਣੀ ਆ ਕੁੱਕਰ 'ਚ ਤੇ ਨਾ ਕੜਾਹੀ 'ਚ। ਮਿਰਚਾਂ ਪਾ ਲਈਏ ਨਾਲ ਚੀਰ ਕੇ ਦੋ ਤਿੰਨ। ਮੀਂਹ ਪੈਣ ਡਿਆ, ਬੜੀ ਸੋਹਣੀ ਠੰਡੀ ਠੰਡੀ ਹਵਾ ਵਗਣ ਡਈ ਅੱਜ ਤੇ ਮੌਸਮ ਠੰਡਾ। ਲੀੜੇ ਧੋਤੇ ਸੀ, ਦਬਾ ਦਬ ਲਾਹ ਕੇ ਅੰਦਰ ਰੱਖੇ। ਮੈਂ ਇੱਕ ਵਾਰੀ ਫੇਰ ਸਬਜ਼ੀ ਧੋ ਲਈਏ। ਉਹਦਾ ਉੱਤੇ ਚੰਗੇ ਖੁੱਲ੍ਹੇ ਪਾਣੀ 'ਚ ਬਾਲਟੀ ਭਰ ਕੇ ਪਾਣੀ ਰੱਖਿਆ, ਤਿੰਨਾਂ ਚੌਹਾਂ ਪਾਣੀਆਂ ਵਿੱਚ ਹੀ ਉਹਦਾ ਮੈਂ ਧੋਤੀ।
ਲੂਣ ਆਪਾਂ ਪਾ ਦਈਏ। ਬਹੁਤ ਫਿਰ ਜ਼ਿਆਦਾ ਹੋ ਜਾਊਗਾ। ਪਿਆਜ਼ ਭੁੱਜ ਗਏ ਆ, ਹੁਣ ਆਪਾਂ ਪਾ ਦਈਏ ਮਿਰਚ ਮਸਾਲਾ, ਹਲਦੀ ਤੇ ਥੋੜ੍ਹੀ ਜਿਹੀ ਲਾਲ ਮਿਰਚ, ਕਿਉਂਕਿ ਦੇਗੀ ਮਿਰਚ ਤੇ ਨਹੀਂ ਹੈਗੀ। ਵਾਹ ਮਹਾਰਾਜ ਸੱਚੇ ਪਾਤਸ਼ਾਹ। ਹੁਣ ਇਹ 'ਚ ਆਪਾਂ ਪਾਣੀ ਵੀ ਪਾਉਣਾ ਅਜੇ, ਤੁਹਾਨੂੰ ਪਤਾ ਹੀ ਗਾਜਰਾਂ ਜਿਹੜੀਆਂ। ਪਾਣੀ ਪਾ ਤਾ। ਹੁਣ ਇਹਨਾਂ ਨੂੰ ਆਪਾਂ ਦੇਈਏ ਬੰਨ੍ਹ। ਇਹਨੂੰ ਆਪਾਂ ਕਰ ਦਈਏ ਦੂਜੇ ਗੈਸ ਤੇ। ਇੱਟ ਵੀ ਆ ਗਈ ਹੈ। ਔਰ ਹਵਾ ਬਹੁਤ ਵਗਣ ਡਈ, ਬੱਤੀ ਵੀ ਚੱਲ ਗਈ ਹੈ।
ਬਸ ਆਪਾਂ ਆਟਾ ਮਾੜਾ ਜਿਹਾ ਚੁੰਨੀ ਕਰਕੇ ਰੱਖਣਾ ਵਾ। ਮੀਂਹ ਬਹੁਤ ਪੈਣ ਡਿਆ ਬਾਹਰ, ਹਵਾ ਵੀ ਵਗਣ ਡਈ ਆ। ਲਓ ਜੀ। ਚਾਹ ਆਪਾਂ ਦੋ ਵਾਰੀ ਲਈ ਬਣਾ ਕੇ ਪੀ, ਇੱਕ ਵਾਰੀ ਸਵੇਰੇ ਪੀਤੀ, ਫੇਰ ਪੀਤੀ। ਸਬਜ਼ੀ ਨੂੰ ਤੜਕਾ ਲਾ ਲਿਆ। ਵਾਹਿਗੁਰੂ। ਪਹਿਲਾਂ ਤਾਂ ਇਰਾਦਾ ਸੀ ਵੀ ਕੂਕਰ 'ਚ ਸਬਜ਼ੀ ਬਣਾਉਣੀ ਆ, ਫਿਰ ਮੈਂ ਕਿਹਾ ਕੂਕਰ 'ਚ ਨਹੀਂ ਬਣਾਉਣੀ, ਪਤੀਲੇ 'ਚ ਬਣਾ ਲੈਂਦੇ ਆ।
ਲਓ ਜੀ, ਗੈਸ ਕਰ ਲਈਏ ਆਪਾਂ ਘੱਟ, ਫਿਰ ਆਪਾਂ ਮਿਲਦੇ ਆਂ ਸਬਜ਼ੀ ਬਣ ਜੇ। ਲਓ ਜੀ, ਸਬਜ਼ੀ ਆਪਣੀ ਗਈ ਬਣ। ਵੇਖੋ, ਆਲੂ ਗਾਜਰਾਂ ਦੀ। ਦੋ ਜਣਿਆਂ ਨੇ ਪ੍ਰਸ਼ਾਦਾ ਛਕ ਲਿਆ ਤੇ ਦੋ ਹੁਣ ਰਹਿ ਗਏ। ਇੱਧਰ ਆਵੇ, ਮੈਂ ਪ੍ਰਸ਼ਾਦੇ ਲਾਹੁਣ ਡਈ ਆਂ। ਪਰ ਮੈਂ ਇਦਾਂ ਤਵੇ ਤੇ ਹੀ ਪ੍ਰਸ਼ਾਦੇ ਬਣਾਉਣੀ, ਮੈਂ ਗੈਸ ਤੇ ਦੂਜੇ ਲੋਟ ਤੇ ਨਹੀਂ ਪ੍ਰਸ਼ਾਦੇ। ਕਿਦਾ ਗੈਸ ਮਾਸਾ ਵੱਧ ਲੱਗ ਜੂ, ਸਿਹਤ ਨਾਲ ਖਿਲਵਾੜ ਕਰਨੀ। ਅੱਗੇ ਕਿਹੜੇ ਸਰੀਰ ਇੱਥੇ ਬੜੇ ਤੰਦਰੁਸਤ ਆ, ਅੱਗੇ ਤੇ ਪਹਾੜੇ ਤੇ ਚੱਲਣ ਡਏ। ਬਾਕੀ ਗੈਸ ਵਾਲੀ ਰੋਟੀ ਤੇ ਬਹੁਤ ਮਾੜੀ ਹੈ। ਚਲੋ ਜੀ, ਮੈਂ ਹੁਣ ਫੁਲਕੇ ਜਿਹੜੇ ਦੋ ਚਾਰ ਲਾਹ ਲਾਂ ਤੇ ਨਾਲੇ ਤੇ ਸਾਡੀ ਸ਼ਹਿਰੀ ਰਹਿ ਗਈ ਰੋਟੀ ਖਾਣ ਵਾਲੀ। ਤੇ ਚਲੋ ਬਣਾ ਕੇ ਪ੍ਰਸ਼ਾਦੇ ਖਾਈਏ, ਟਾਈਮ ਬੜਾ ਹੋ ਗਿਆ, 12 ਵੱਜ ਚੱਲੇ। ਤੇ ਵੀਡੀਓ ਆਪਾਂ ਪਾਵਾਂਗੇ ਸ਼ਾਮਾਂ ਨੂੰ ਜਾਂ ਸਵੇਰੇ। ਤੇ ਚਲੋ ਜੀ, ਜਿਉਂਦੇ ਵਸਦੇ ਰਹੋ, ਇੱਦਾਂ ਸੋਹਣੀਆਂ ਸੋਹਣੀਆਂ ਵੀਡੀਓ ਵੇਖਦੇ ਰਹੋ ਤੁਸੀਂ, ਅਸੀਂ ਬਣਾਉਂਦੇ ਰਹੀਏ। ਤੁਸੀਂ ਵੀ ਛਕੋ ਆਲੂ ਗਾਜਰਾਂ ਦੀ ਸਬਜ਼ੀ, ਨਾਲ ਮੁੰਗਰੇ ਵਾਲਾ ਦਹੀਂ, ਵਿੱਚ ਪਾਵਾਂਗੇ ਮੱਖਣੀ, ਨਾਲ ਪ੍ਰਸ਼ਾਦੇ, ਅੰਬ ਦਾ ਅਚਾਰ ਤੇ ਠੰਡਾ ਪਾਣੀ। ਤੁਸੀਂ ਵੀ ਸਭ ਭੈਣ ਭਰਾ ਛਕੋ, ਅਸੀਂ ਵੀ ਛਕੀਏ। ਆਪਣੀ ਆਪਣੀ ਜ਼ਿੰਦਗੀ 'ਚ ਮਾਣੋ ਆਨੰਦ ਜੀ। ਚਲੋ ਜੀ।
ਆਇਆ ਰਾਮ।